ਮਨਜੀਤ ਕੌਰ ਆ।
ਨਹੀਂ ਤਾਂ ਇਹ ਲੜਕੀ ਤੁਹਾਡੀ ਕੀ ਲੱਗਦੀ ਸੀ ਤੇ ਕਿੰਨੇ ਸਾਲ ਹੋ ਗਏ ਇੱਥੇ ਵਿਆਹ ਹੋਏ ਨੂੰ?
ਬੇਟੀ ਹੈ।
ਕੀ ਗੱਲ ਹੋਈ ਸਾਰੀ?
ਬੇਟੀ ਨੂੰ ਵਿਆਹੀ ਨੂੰ ਜੀ ਕਾ- ਕਈ ਸਾਲ ਹੋ ਗਏ, ਦੋ ਹਜ਼ਾਰ ਚੌਦਾਂ ਦੇ ਵਿਆਹੇ, ਗਿਆਰਾਂ ਸਾਲ ਹੋ ਗਏ, ਗਿਆਰਾਂ ਸਾਲ ਹੋ ਗਏ ਬੇਟੀ ਵਿਆਹੀ ਨੂੰ। ਬਸ ਇਹ ਉਦਣ ਦੀ ਲੜਾਈ ਪੜਾਈ ਤਾਂ ਇਹਨਾਂ ਦੀ ਉਦਣ ਦੀ ਹੀ ਰਹਿੰਦੀ ਆ। ਪਹਿਲਾਂ ਵੀ ਕੁੱਟ ਕੇ ਤੋਰਤੀ ਤੀ, ਸੱਤ ਅੱਠ ਮਹੀਨੇ ਘਰੇ ਬੈਠੀ ਰਹੀ ਆ। ਉਦੋਂ ਸਹੁਰੇ ਨੇ, ਸੱਸ ਨੇ, ਦਿਓਰ ਨੇ, ਤਿੰਨਾਂ ਨੇ ਕੁੱਟੀ ਤੀ ਉਦੋਂ। ਚੱਲ ਪ੍ਰਾਹੁਣਾ ਗੁੱਸੇ 'ਚ ਹੋਣ ਲੱਗ ਗਿਆ ਆ ਕੇ ਵੀ ਕਿਉਂ ਲੜਾਈ ਕਰਦੀ ਐ। ਉਦੋਂ ਬਾਅਦ ਚੱਲ ਐਡਮਿਟ ਗਏ ਸੀ, ਲੈ ਗਏ ਤੀ ਘਰੇ, ਰੱਖੀ ਕਈ ਮਹੀਨੇ, ਅੱਠ ਮਹੀਨੇ ਬਾਅਦ ਕੇ ਰੱਖੀ। ਫਿਰ ਚੱਲ ਪੰਚਾਇਤਾਂ ਪੰਚੂਤਾਂ ਰਾਹੀਂ ਆਪ ਚ ਕਹੀ ਗਏ, ਅਸੀਂ ਤੋਰਤੀ ਤੀ। ਫਿਰ ਉਹੀ ਆ ਕੇ ਬਸ ਰੋਜ਼ ਦੀ ਲੜ ਲੜਾਈ ਆ, ਤੇਰੇ ਪੇਕੇ ਬਸ ਸੰਧਾਰਾ ਨਹੀਂ ਦਿੰਦੇ, ਤੇਰੇ ਪੇਕੇ ਕੋਈ ਚੀਜ਼ ਕੱਪੜੇ ਨਹੀਂ ਦਿੰਦੇ, ਕਦੇ ਕੁਛ ਨਹੀਂ, ਬਸ ਐਂ ਕਰੀ ਜਾਂਦੇ ਰਹਿੰਦੇ ਸੀਗੇ। ਬਸ ਕੁੜੀ ਨਾਲ ਲੋੜੀ ਜਾਂਦੇ, ਕੁੜੀ ਤਾਂ ਨਹੀਂ ਸਹੀ ਜਾਂਦੀ ਤੀ, ਕਹਿੰਦੀ ਮੰਮੀ ਬਸ ਤੁਸੀਂ ਅਸਰ ਨਾ ਕਰੋ, ਕੋਈ ਨਾ ਕਹੀ ਜਾਣ ਦੇ। ਬਸ ਆਕੀ ਵੀ ਭਾਈ ਰੱਬ ਜਾਣੇ। ਹੁਣ ਮੈਨੂੰ ਤਾਂ ਫੋਨ ਹੀ ਕੀਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਅੱਜ?
ਅੱਜ ਸਾਨੂੰ ਫੋਨ ਕਰੀ ਗਏ ਨੇ ਵੀ ਆ ਜਾਓ, ਵੀ ਰਾਜੂ ਗੁੱਸੇ ਹੁੰਦੀ ਆ, ਰਾਜੂ ਅੰਦਰ ਬੈਠੀ ਆ। ਮੈਂ ਕਹੀ ਕਿ ਆ ਜਾਂਦੇ ਆ। ਮੈਂ ਇਸੀ ਬੱਸ ਤੇ ਮੈਂ ਹੌਲੀ ਹੌਲੀ ਆਈ ਹਾਂ, ਜਿਉਂ ਜਿਉਂ ਬੱਸ ਮਿਲੀ ਗਈ ਆ ਗਈ। ਇਹ ਫੋਨ ਕਰੀ ਗਏ ਆ ਜਾਓ ਆ ਜਾਓ, ਮੈਂ ਕਿਹਾ ਆਉਂਦੀ ਹਾਂ, ਮੈਂ ਕਹੀ ਗਈ ਹਾਂ। ਬਸ ਮੈਨੂੰ ਇੱਥੇ ਜਾ ਕੇ ਕਹਿੰਦੇ ਜ਼ਿਆਦੇ ਔਖੀ ਆ, ਆ ਜਾਓ। ਰਾਜੂ ਕੀ ਹੋ ਗਿਆ? ਕਹਿੰਦੇ ਪਤਾ ਨਹੀਂ, ਬਸ ਪ੍ਰਾਹੁਣੇ ਨੇ ਕਿਹਾ, ਮਗਰੋਂ ਗੋਲੀਆਂ ਕਿਹਨੇ ਖਵਾਈਆਂ ਨੇ, ਕਰਿਆ ਧੱਕੇ ਨਾਲ ਖਵਾਈਆਂ ਹੀ ਲੱਗਦੇ ਮੈਨੂੰ ਤਾਂ। ਪਰ ਐਂ ਕਿਹਦਾ ਜੀ ਕਰਦਾ ਜੇ ਛੋਟੇ ਛੋਟੇ ਬੱਚੇ ਛੱਡ ਕੇ ਮਾਰਨ ਨੂੰ? ਕੁੜੀ ਸਾਰੀ ਸਾਲ ਕੁ ਦੀ ਹੈਗੀ। ਤੇ
ਕੀ ਲੱਗਦਾ ਵੀ ਕਿਹਨਾਂ ਨੇ ਖਵਾਈਆਂ ਜੀ?
ਮੈਨੂੰ ਤਾਂ ਸੱਸ ਅਤੇ ਸਹੁਰੇ ਨੇ ਇਹੀ ਲੜਦੇ ਨੇ, ਕੱਲ੍ਹ ਵੀ ਇਹੀ ਲੜੇ ਨੇ, ਰਾਤ ਵੀ, ਸਵੇਰੇ ਵੀ ਇਹਨਾਂ ਨੇ ਲੜਾਈ ਹੋਈ ਹੈ ਇਹਨਾਂ ਦੀ, ਰਾਤ ਲੜਾਈ ਹੋਈ ਹੈ, ਸਵੇਰੇ ਪਤਾ ਨਹੀਂ।
ਲਾਸਟ
ਮੈਨੂੰ ਤਾਂ ਫੋਨ ਬਸ ਐਂ ਕਹੀ ਗਏ ਨੇ ਆ ਜਾਓ ਆ ਜਾਓ, ਮੈਂ ਆਈ ਹਾਂ ਬਸ ਉਦੋਂ ਨੂੰ ਤੇ ਮੇਰੇ ਆਉਂਦੇ ਨੂੰ ਤਾਂ ਘਰੇ ਹੈ ਨਹੀਂ ਸੀ।
ਕੀ ਮੰਗ ਕਰਦੇ ਹੋ ਜੀ?
ਹੈਂ ਮੰਗ ਕਰ ਰਹੇ ਇਨਸਾਫ ਮਿਲੇ ਜੀ ਮੈਨੂੰ, ਮੇਰੀ ਧੀ ਮਾਰਤੀ ਇਹਨਾਂ ਨੇ, ਇਨਸਾਫ ਮਿਲਣਾ ਚਾਹੀਦਾ ਮੈਨੂੰ, ਹੈ ਨਾ।
ਕੀ ਮੰਗ ਕਰਦੇ ਹੋ?
ਲਾਸਟ ਵਾਰ ਤੁਹਾਡੀ ਕਿ- ਕਿਹਦੀ ਗੱਲ ਹੋਈ ਤੁਹਾਡੀ ਬੇਟੀ ਨਾਲ?
ਮੇਰੀ ਤਾਂ ਜੀ ਲ- ਅੱਜ ਗੱਲ ਹੀ ਨਹੀਂ ਹੋਈ ਬੇਟੀ ਨਾਲ। ਬਸ ਇਹਨਾਂ ਨਾਲ ਹੀ ਕਰਦੇ ਰਹੇ ਨੇ, ਪ੍ਰਾਹੁਣੇ ਨੇ ਕਿਹਾ,
ਅੱਜ ਤੁਹਾਨੂੰ
ਤੁਹਾਨੂੰ ਫੋਨ ਪ੍ਰਾਹੁਣੇ ਨੇ ਕਰਿਆ ਜੀ ਅੱਜ?
ਸੱਸ ਨੇ ਕਿਹਾ। ਹਾਂ ਜੀ, ਬਸ ਵੀ ਆ ਜਾਓ।
ਕੀ ਫੋਨ ਦੱਸਿਆ ਗਿਆ ਤੁਹਾਨੂੰ ਅੱਜ?
ਬਸ ਇਹੀ ਦੱਸਿਆ ਤੀ ਵੀ ਆ ਜਾਓ, ਵੀ ਰਾਜੂ ਉਹ ਪਤਾ ਨਹੀਂ ਕਹੀਂ ਕਹਿੰਦੇ, ਬਸ ਮੈਨੂੰ ਵੱਲ ਕਹਿ ਦਿਆ ਕਰਨ ਵੀ ਰਾਜੂ ਆਹ ਆ ਗਈ, ਲੜਾਈ ਹੋਈ ਹੈ, ਲੜਾਈ ਹੋਈ, ਐਂ ਜੀ ਗੱਲ ਕਰਦੇ ਸੀਗੇ। ਕੁਛ ਦੱਸਿਆ ਹੈ ਨਹੀਂ ਵੀ ਕੀ ਗੱਲ ਤੋਂ ਲੜਾਈ ਹੋਈ ਕਿ ਨਾ, ਉਰੇ ਆ ਜਾਓ, ਉਰੇ ਆ ਜਾਓ ਕਹੀ ਗਏ ਨੇ।
ਉਰੇ ਆ ਕੇ ਕੀ ਬਣਿਆ ਫਿਰ ਦੇਖਿਆ?
ਕੁਛ ਨਹੀਂ, ਮੈਂ ਤਾਂ ਉਰੇ ਆਈ ਹਾਂ ਜੀ, ਮੇਰੇ ਆਉਂਦੇ ਨੂੰ ਤਾਂ ਹੈ ਨਹੀਂ ਸੀਗੇ। ਬਸ ਉਹ ਤਾਂ ਦਸ ਮਿੰਟਾਂ ਬਾਅਦ ਤਾਂ ਪਤਾ ਨਹੀਂ ਕਿੱਥੋਂ ਕਹਿੰਦੇ ਡੈੱਡ ਬੋਡੀ ਆਈ, ਆ ਗਏ ਲੈ ਕੇ ਗਏ ਤੀ, ਉਹਨੂੰ ਲੈ ਕੇ ਤਾਂ ਨਹੀਂ ਗਏ ਹਸਪਤਾਲ ਕਿਤੇ।
ਡੈੱਡ ਬੋਡੀ ਲੈ ਕੇ ਆਏ।
ਮੈਨੂੰ ਤਾਂ ਪੂਰੀ ਹੋ ਗਈ, ਮੋੜ ਲਿਆਏ ਉਹਦੀ ਨਾਲ ਦੀ ਨਾਲ। ਮੈਂ ਤਾਂ ਘਰੇ ਡੈੱਡ ਬੋਡੀ ਹੋਈ ਆਈ, ਬਸ ਮੇਰੇ ਮਗਰ ਹੀ ਡੈੱਡ ਬੋਡੀ ਆ ਗਈ ਉਹਦੀ।
ਠੀਕ ਹੈ।
ਕਿੰਨੇ ਬੱਚੇ ਬੱਚੇ ਕਿੰਨੇ ਸੀ ਜੀ?
ਦੋ ਬੱਚੇ ਨੇ ਜੀ, ਇੱਕ ਕੁੜੀ ਆ, ਇੱਕ ਮੁੰਡਾ। ਮੁੰਡਾ ਦਸ ਸਾਲ ਦਾ, ਗਿਆਰਾਂ ਦਾ, ਕੁੜੀ ਸਾਲ ਦੀ ਹੈ ਜੀ।
ਵੀਰੇ ਬੋਲੇਗਾ?
ਕੁੜੀ ਸਾਲ ਦੀ ਹੈ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਭੋਲਾ ਸਿੰਘ ਹੈ ਜੀ, ਸੰਧੂ ਪੱਤੀ ਬਰਨਾਲਾ, ਬਰਨਾਲੇ ਤੋਂ ਅਸੀਂ ਸਿਟੀ 'ਚ ਰਹਿਣ ਵਾਲੇ ਹਾਂ।
ਭੋਲਾ ਸਿੰਘ ਜੀ, ਕੀ ਲੱਗਦੀ ਤੁਹਾਡੀ ਗੁੜੀਆ ਤੇ ਕੀ ਗੱਲ ਹੋਈ?
ਇਹ ਮੇਰੀ ਸਕੀ ਭਾਣਜੀ ਸੀ ਜੀ, ਮੇਰੀ ਭੈਣ ਬੇਨੜਿਆ, ਉੱਥੋਂ ਉਹਨਾਂ ਦੀ ਬੇਟੀ ਹਰੀਗੜ੍ਹ ਵਿਆਹੀ ਹੋਈ ਸੀ, ਜਿਹਨੂੰ ਘੱਟੋ ਘੱਟ ਵੀ ਦਸ ਗਿਆਰਾਂ ਸਾਲ ਹੋ ਗਏ ਵਿਆਹੀ ਨੂੰ। ਦੋ ਬੱਚੇ ਨੇ ਉਹਨਾਂ ਦੇ, ਇੱਕ ਕੁੜੀ ਇੱਕ ਮੁੰਡਾ, ਅਤੇ ਉਹਨੂੰ ਉਦੋਂ ਤੋਂ ਹੀ ਦਾਜ ਪਿੱਛੇ ਉਹ ਤੰਗ ਕਰਦੇ ਸੀਗੇ ਜੀ। ਤਾਂ ਅਸੀਂ ਕਈ ਵਾਰ ਗਏ ਵੀ ਇਕੱਠੇ ਹੋ ਕੇ, ਮੇਰਾ ਭਰਾ ਵੀ ਗਿਆ, ਜਿਵੇਂ ਜਿਵੇਂ ਅਸੀਂ ਟਾਈਮ ਲੱਗਿਆ ਜਾਂਦੇ ਰਹੇ। ਤਾਂ ਉਹਨਾਂ ਨੇ ਅੱਜ ਦਾਜ ਦੇ ਲੋਭੀਆਂ ਨੇ ਕੁੜੀ ਨੂੰ ਕੁਛ ਦੇ ਕੇ ਮਾਰਤਾ। ਜਦੋਂ ਸਾਨੂੰ ਫੋਨ ਆਇਆ, ਉਹ ਕਹਿੰਦੇ ਵੀ ਤੁਹਾਡੀ ਕੁੜੀ ਐਂ ਉਹ ਹੋ ਗਈ, ਪੂਰੀ ਹੋ ਗਈ। ਤਾਂ ਉਦੋਂ ਬਾਅਦ ਹੁਣ ਫਿਰ ਅਸੀਂ ਸ਼ਾਮ ਨੂੰ ਜਦੋਂ ਪੰਚਾਇਤਾਂ ਨੇ ਜੋ ਵੀ ਕਰਨਾ ਸੀ, ਰਾਜੀ ਬੰਦੇ ਬਾਰੇ ਗੱਲਾਂ ਕਰਦੇ ਰਹੇ, ਉਹ ਸਾਨੂੰ ਨਹੀਂ ਫਿੱਟ ਲੱਗੀ, ਤਾਂ ਅਸੀਂ ਫਿਰ ਪੁਲਿਸ ਨੂੰ ਇਤਲਾਹ ਦਿੱਤੀ। ਹਜੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕਰੀ ਹੈ ਨਾ। ਤਾਂ ਜੋ ਵੀ ਸਾਡੀ ਮਤਲਬ ਮੰਗ ਇਹੀ ਹੈ ਵੀ ਜਿਹੜੀ ਸਾਡੀ ਕਾਰਵਾਈ ਉਹ ਸਾਡੇ ਇਹਦੇ ਕਰਕੇ ਇਹਨਾਂ ਨੂੰ ਫੜਿਆ ਜਾਵੇ। ਇੱਕ ਤਾਂ ਉਹਦਾ ਕੁੜੀ ਦਾ ਸਹੁਰਾ ਹੈ, ਇੱਕ ਸੱਸ ਹੈ, ਇੱਕ ਦਿਓਰ ਹੈ।
ਕੀ ਕੀ ਨਾਮ ਉਹਨਾਂ ਦੇ?
ਨਹੀਂ, ਨਾਂ ਨਹੀਂ ਮੈਨੂੰ ਪਤਾ ਜੀ। ਅਤੇ ਉਹਨਾਂ ਨੂੰ ਫੜਿਆ ਜਾਵੇ ਅਤੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਵੀ ਇਹਨਾਂ ਦੀ ਬੱਚੀ ਦਾ।
ਇਹ ਪਹਿਲਾਂ ਵੀ ਕੁੱਟਮਾਰ ਹੋਈ ਹੈ ਜੀ?
ਹਾਂ, ਇਹ ਕਾਫੀ ਟਾਈਮ ਤੋਂ, ਕਈ ਸਾਲਾਂ ਤੋਂ ਹੀ ਹੋ ਰਹੀ ਸੀ, ਦਾਜ ਪਿੱਛੇ ਕਰ ਰਹੇ ਤੇ ਹੁਣ ਵੀ ਦਾਜ ਦੀ ਮੰਗ ਪਿੱਛੇ ਤੰਗ ਕਰਦੇ ਸੀ। ਅਸੀਂ ਇੱਕ ਪਿੰਡ 'ਚੋਂ ਇੱਕ ਦੋ ਬੰਦਿਆਂ ਤੋਂ ਪੁੱਛਿਆ, ਉਹ ਕਹਿੰਦੇ ਵੀ ਕੁੜੀ ਤਾਂ ਤੁਹਾਡੀ ਬਹੁਤ ਨਰਮ ਸੀ, ਵੀ ਇਹ ਜਿਹੜੀ ਇਹਦੀ ਸੱਸ ਤੇ ਸਹੁਰਾ ਸੀ ਇਹੀ ਜ਼ਿਆਦਾ ਤੰਗ ਕਰਦੇ ਸੀ, ਇੱਕ ਦਿਓਰ ਸੀ ਇਹਦਾ ਕੁੜੀ ਦਾ, ਇਹੀ ਤੰਗ ਕਰਦੇ ਸੀਗੇ ਜੀ।
ਕਿਸ ਜਦੋਂ ਗਏ ਜਦੋਂ ਗਏ ਕਿਸ ਤਰ੍ਹਾਂ ਦੇ ਹਾਲਾਤ ਸੀ ਲੜਕੀ ਦੇ?
ਨਹੀਂ, ਮੈਂ ਉਸ ਟਾਈਮ ਨਹੀਂ ਸੀ ਗਿਆ ਜੀ, ਮੈਂ ਮੇਰਾ ਭਰਾ ਗਿਆ ਸੀਗਾ ਅਤੇ ਮੈਂ ਤਾਂ ਗੱਡੀ ਲੈ ਕੇ ਬਾਹਰ ਗਿਆ ਸੀ, ਹੁਣੀ ਆਇਆ, ਪੰਦਰਾਂ ਵੀਹ ਮਿੰਟ ਹੀ ਹੋਇਆ। ਤਾਂ ਫਿਰ ਮੈਨੂੰ ਇਹ ਵਾਰ-ਵਾਰ ਫੋਨ 'ਤੇ ਦੱਸਦੇ ਰਹੇ ਨੇ ਵੀ ਆਹ ਪੋਜੀਸ਼ਨ ਹੈ, ਹੁਣ ਆਹ ਪੋਜੀਸ਼ਨ ਹੈ। ਮਤਲਬ ਮੈਂ ਉੱਥੋਂ ਫੋਨ 'ਤੇ ਇਹਨਾਂ ਨਾਲ ਸੰਪਰਕ ਰੱਖਿਆ ਆਪਣਾ।
ਹੁਣ
ਹੁਣ ਸਾਨੂੰ ਇਨਸਾਫ ਚਾਹੀਦਾ ਜੀ ਇਹਦਾ, ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ ਬਾਈ ਜੀ, ਸਲਾਬ।
ਗੁਰਦਾਸ ਸਿੰਘ ਜੀ, ਜਿਹੜੀ ਇਹ ਲੜਕੀ ਸੀ ਤੁਹਾਡੀ ਕੀ ਲੱਗਦੀ ਸੀ ਤੇ ਕੀ ਅਹ, ਕਿੱਥੇ ਵਿ- ਵਿਆਹ ਹੋਈ ਹੋਈ ਸੀ, ਕੀ ਗੱਲ ਹੋਈ ਸਾਰੀ?
ਮੇਰੀ ਮੇਰੀ ਮਾਸੀ ਜੀ ਦੀ ਬੇਟੀ ਸੀ ਇਹਨਾਂ ਦੀ, ਇਹ ਮੇਰੇ ਮਾਸੀ ਜੀ ਹੈਗੇ। ਮੇਰਾ ਪਿੰਡ ਸਲਾਬਤਪੁਰਾ ਹੈਗਾ, ਇਹਨਾਂ ਦਾ ਪਿੰਡ ਬੇਨੜਾ ਗਾ। ਬੇਨੜਾ ਕੁੜੀ ਦਾ ਪੇਕਾ ਪਿੰਡ ਸੀਗਾ ਮੇਰੀ ਮਾਸੀ ਦੀ ਕੁੜੀ ਦਾ, ਅਤੇ ਵਿਆਹੀ ਵੀ ਸੀਗੀ ਆਪਣੇ ਹਰੀਗੜ੍ਹ ਜੀ। ਅਤੇ ਕੁੜੀ ਦਾ ਨਾਂ ਸੀਗਾ ਆਪਣੀ ਦਾ ਰਾਜੂ,
ਸੁਖਜਿੰਦਰ। ਸੁਖਜਿੰਦਰ ਸੁਖਜਿੰਦਰ ਨੂੰ ਰਾਜੂ ਕਹਿੰਦੇ ਸੀ।
ਸੁਖਜਿੰਦਰ, ਉੱਦਾਂ ਰਾਜੂ ਕਹਿ ਦਿੰਦੇ ਸੀਗੇ ਅਸੀਂ ਬਾਈ ਜੀ। ਅਤੇ ਅੱਜ ਘਟਨਾ ਬਾਈ ਜੀ ਇਹ ਹੋਈ, ਜਦੋਂ ਮੈਨੂੰ ਫੋਨ ਆਇਆ ਗਾ, ਮੈਂ ਤਾਂ ਪਿੰਡੋਂ ਗਿਆ ਗਾ, ਉਦੋਂ ਨਮਾ ਕੇ ਆਪਣਾ ਜਿਹੜਾ ਆਹ ਹੁੰਦਾ ਗਾ, ਆਪਾਂ ਸਟਰਕਚਰ ਜਾਂ ਕਹਿ ਦਿੰਦੇ ਆਂਗੇ ਵੀ ਸਿਵਿਆਂ 'ਚ ਲਿਜਾਣ ਨੂੰ
ਅੱਜ ਕੀ ਘਟਨਾ ਵਾਪਰੀ ਹੈ?
ਤਿਆਰ ਬੈਠੇ
ਜਲਦੀ ਜਲਦੀ ਕਹੀ ਜਾਂਦੇ ਸੀਗੇ ਵੀ ਭਾਈ ਲੈ ਚੱਲੋ, ਲੈ ਚੱਲੋ।
ਹੂੰ
ਮੈਂ ਜਾ ਕੇ ਕਿਹਾ ਵੀ, ਮੈਂ ਕਿਹਾ ਵੀ ਗੱਲ ਕੀ ਹੋਈ ਹੈ, ਕੋਈ ਗੱਲਬਾਤ ਤਾਂ ਦੱਸੋ। ਉਦੋਂ ਬਾਅਦ ਜਦੋਂ ਮੇਰੀ ਮਦਰ ਆ ਗਈ, ਇਹ ਮੇਰੀ ਮਾਸੀ ਜੀ ਇਹ ਕਹਿੰਦੇ ਵੀ ਕੁੜੀ ਦੇ ਭਾਈ ਢੂਹੀ ਤੇ ਨੀਲ ਪਏ ਪਏ ਹੈਗੇ, ਇਹਨਾਂ ਨੇ ਕੁੜੀ ਨੂੰ ਸਲਫਾਸ ਖਵਾਤੀ,
ਰਾਤ ਕੁੱਟੀ ਹੈ, ਤੜਕੇ ਵੀ ਕੁੱਟੀ ਹੈ।
ਰਾਤ ਕੁੱਟੀ ਆ ਜੀ।
ਹਾਂ, ਉਹਦੀ ਮਾਂ ਨੇ ਤੇ ਉਹਦੇ ਪਿਓ ਨੇ ਤੇ ਭਾਈ ਨੇ।
ਸੁਬਾਹ ਉਹਦਾ ਮੁੰਡਾ ਜਿਹੜਾ ਇਹ ਜੀ ਜਿਹੜਾ ਪ੍ਰਾਹੁਣਾ ਗਾ, ਉਹ ਤਾਂ ਨਰਮ ਆ ਜੀ ਬੰਦਾ, ਉਹਦੀ ਤਾਂ ਕੋਈ ਇੱਦਾਂ ਦੀ ਗੱਲਬਾਤ ਪਹਿਲਾਂ ਵੀ ਨਹੀਂ ਸੀ, ਪਹਿਲਾਂ ਵੀ ਨਹੀਂ ਸੀ ਉਹਦਾ ਕੋਈ ਚੱਕਰ ਮੂਹਰੇ ਆਉਂਦਾ।
ਪ੍ਰਾਹੁਣੇ ਦਾ ਭਾਈ ਸੀ ਜਿਹੜਾ,
ਜਦੋਂ ਵੀ ਆਉਂਦਾ ਸੀਗਾ, ਉਹਦਾ ਇੱਕ ਦਿਓਰ ਹੈ ਕੁੜੀ ਦਾ, ਇੱਕ ਮਦਰ ਆ ਉਹਦੀ, ਇੱਕ ਫਾਦਰ ਆ, ਉਹ ਬਹੁਤ ਜ਼ਿਆਦਾ ਬਾਈ ਜੀ।
ਸੱਸ ਸਹੁਰੇ ਦਾ ਪੂਰਾ ਰੋਲ ਸੀ ਵਿੱਚ,
ਹਾਂ, ਸੱਸ ਸਹੁਰਾ ਪਹਿਲਾਂ ਵੀ ਤੰਗ ਪਰੇਸ਼ਾਨ ਕਰਦੇ ਸੀਗੇ, ਇਸੇ ਲਈ ਬਸ ਬਾਈ ਜੀ ਪਤਾ ਨਹੀਂ ਤਾਂ ਪਰੇਸ਼ਾਨ ਹੋ ਕੇ ਜਵਾਕੜੀ ਵਿਚਾਰੀ ਕੁਛ ਖਾ ਗਈ ਹੈਗੀ, ਰੱਬ ਜਾਣੇ ਉਹਨਾਂ ਨੇ ਕੁਛ ਖਵਾਤਾ। ਪ੍ਰਾਹੁਣਾ ਵਿਚਾਰਾ ਉਹ ਸੁਬਾਹ ਟਰਾਈਡੈਂਟ ਆ ਜਾਂਦਾ ਸੀਗਾ ਸੱਤ ਵਜੇ, ਰਾਤ ਨੂੰ ਨੌ ਦਸ ਵਜੇ ਘਰੇ ਜਾਂਦਾ ਸੀਗਾ, ਉਹਨੂੰ ਕੋਈ ਦੱਸਦੇ ਦੋਸਦੇ ਨਹੀਂ ਸੀਗੇ। ਕੁੜੀ ਦੇ ਵਿਚਾਰੇ ਦੀ ਫਾਦਰ ਦੀ ਪਹਿਲਾਂ ਡੈਥ ਹੋਈ ਵੀ ਸੀਗੀ, ਮੇਰੇ ਮਾਸੀ ਜੀ ਦੇ ਹਸਬੈਂਡ ਦੀ, ਅਤੇ ਤਿੰਨ ਕੁ ਸਾਲਾਂ ਚਾਰਾਂ ਪੰਜਾਂ ਸਾਲਾਂ ਦੀ ਕੁੜੀ ਸੀਗੀ ਵਿਚਾਰੀ ਉਦੋਂ ਮੇਰੀ ਮਾਸੀ ਜੀ ਦੀ। ਅਤੇ ਫਾਦਰ ਨਾ ਹੋਣ ਕਰਕੇ ਇਹਨਾਂ ਨੂੰ ਤਾਨੇ ਮਿਹਣੇ ਮਾਰਦੇ ਰਹਿੰਦੇ ਸੀਗੇ, ਮੇਰੀ ਦਰਾਣੀ ਤਾਂ ਭਾਈ ਆਹ ਕੁਛ ਲਿਆਈ ਹੈਗੀ, ਤੂੰ ਕੀ ਲਿਆਈ ਆਂਗੀ, ਦਾਜ ਪਿੱਛੇ ਕਰਦੇ ਰਹਿੰਦੇ ਸੀਗੇ ਗੱਲਾਂ।
ਤੰਗ ਪਰੇਸ਼ਾਨ, ਦਾਜ ਪਿੱਛੇ ਉਹ ਤੰਗ।
ਦਰਾਣੀ ਉਹਦੀ ਜਿਹੜੀ ਕੁੜੀ ਸੀਗੀ, ਉਹ ਕਹਿੰਦੀ ਰਹਿੰਦੀ ਸੀਗੀ ਵੀ ਮੈਂ ਆਹ ਕੁਛ ਲਿਆਂਦਾ, ਤੂੰ ਕੀ ਲਿਆਂਦਾ ਗਾ। ਇਸੇ ਗੱਲਾਂ ਨੂੰ ਲੈ ਕੇ ਬਾਈ ਜੀ ਚੱਕਰ ਸੀਗਾ ਬਸ ਘਰੇ। ਹੁਣ ਪਰਮਾਤਮਾ ਜਾਣਦਾ ਵੀ ਉਹ ਕੁੜੀ ਆਪ ਕੁਛ ਖਾ ਗਈ ਸਾਡੀ ਜਾਂ ਉਹਨਾਂ ਨੇ ਕੁਛ ਖਵਾਤਾ।
ਪਹਿਲਾਂ ਵੀ ਕਲੇਸ਼ ਰਹਿੰਦਾ ਸੀ?
ਪਹਿਲਾਂ ਵੀ ਕਲੇਸ਼ ਬਾਈ ਜੀ ਰਹਿੰਦਾ ਸੀਗਾ ਬਹੁਤ ਵਾਰੀ, ਪਹਿਲਾਂ ਪੰਜ ਸੱਤ ਵਾਰੀ ਪੰਚਾਇਤਾਂ ਹੋ ਚੁੱਕੀਆਂ ਸੀਗੀਆਂ ਜੀ।
ਬੱਚੇ ਕਿੰਨੇ ਨੇ?
ਬੱਚੇ ਦੋ ਆ ਜੀ।
ਹੁਣ ਕੀ ਮੰਗ ਕਰਦੇ?
ਕੀ ਮੰਗ ਕਰਦੇ?
ਬਸ ਆਏ ਆ ਜੀ, ਇਨਸਾਫ ਮਿਲਣਾ ਚਾਹੀਦਾ ਜੀ ਬਸ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਉਹਨਾਂ ਨੂੰ,
ਗੱਲ ਇਹ ਆ ਵੀ ਸਾਡੀ ਮਾਸੀ ਜੀ ਇਹ ਤਾਂ ਵਿਚਾਰੇ ਪਹਿਲਾਂ ਇਕੱਲੇ ਆ ਗਏ, ਸਾਨੂੰ ਤਾਂ ਇਹ ਆ ਵੀ ਇਹਨਾਂ ਨੂੰ ਇਨਸਾਫ ਮਿਲੇ ਬਸ, ਇਹ ਗੱਲ ਆ ਜੀ। ਆ ਸਾਡੇ ਮਾਮਾ ਜੀ ਆ, ਇਹ ਇਹਨਾਂ ਦੇ ਬ੍ਰਦਰ ਆ।
ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਬਿਲਕੁਲ ਬਾਈ ਜੀ, ਹਾਂ, ਜਿਹੜੀ ਕਾਨੂੰਨੀ ਕਾਰਵਾਈ ਹੋਵੇ ਉਹ ਬਸ ਹੋ ਜਾਏ ਜੀ, ਕੋਈ ਗੱਲ ਨਹੀਂ।
ਬਣਦੀ ਕਾਨੂੰਨੀ ਕਾਰਵਾਈ।
ਆ ਸਾਡੇ ਮਾਮਾ ਜੀ ਆ ਗਏ।
ਬੇਟਾ ਹੁਣ ਛੋਟਾ ਮੁੰਡੇ ਨੂੰ ਇੰਨਾ ਕੁ।
ਇਹ ਜੀ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੱਲ ਸ਼ਾਮ ਪੰਜ ਕੁ ਵਜੇ ਕਿ ਸੁਖਜਿੰਦਰ ਕੌਰ ਲੜਕੀ ਬੇਲੜੇ ਜੋ ਇੱਥੇ ਹਰੀਗੜ੍ਹ ਵਿਆਹੀ ਗਈ ਆ, ਇਹਦੀ ਡੈਥ ਹੋ ਗਈ ਸਲਫਾਸ ਖਾ ਕੇ। ਪਰ ਉਹਨਾਂ ਦੇ ਪਰਿਵਾਰਕ ਮੈਂਬਰ ਇਹ ਕਹਿੰਦੇ ਸੀ ਇਹਦੀ ਕੁੱਟਮਾਰ ਕਰੀ ਆ। ਜਦੋਂ ਅਸੀਂ ਮੌਕੇ ਤੇ ਜਾ ਕੇ ਵੇਖਿਆ, ਉਹਨੂੰ ਸਾਰਾ ਮੁਲਾਹਜ਼ਾ ਕਰਕੇ ਉਹਨਾਂ ਦੀ ਡੈੱਡ ਬੋਡੀ ਅਸੀਂ ਮੋਰਚਰੀ 'ਚ ਰਖਵਾਤੀ ਆ ਆਪਣੇ ਸਿਵਲ ਹਸਪਤਾਲ ਬਰਨਾਲਾ। ਅੱਜ ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲੇ ਆਉਣਗੇ, ਜ- ਜੋ ਵੀ ਬਿਆਨ ਲਿਖਾਉਣਗੇ, ਅਸੀਂ ਉਹ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ ਕਿਸੇ ਦੀ? ਕੋਈ ਰਾਉਂਡ ਅਪ ਕੀਤੇ ਕੋਈ ਕੋਈ ਪਰਿਵਾਰਕ ਮੈਂਬਰ?
ਅਜੇ ਕੋਈ ਰਾਉਂਡ ਅਪ ਨਹੀਂ ਹੋਏ ਜੀ। ਜਦੋਂ ਤੱਕ ਉਹ ਬਿਆਨ ਨਹੀਂ ਲਿਖਾਉਂਦੇ ਹੈਗੇ, ਐਫ ਆਈ ਆਰ the lodge ਨਹੀਂ ਹੁੰਦੀ, ਉਦੋਂ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਊਗੀ। ਜੋ ਵੀ ਉਹ ਬਿਆਨ ਲਿਖਾਉਣਗੇ, ਅਸੀਂ ਉਹ ਕਾਰਵਾਈ ਕਰਾਂਗੇ।
ਕਿੰਨੀ ਕੁ ਉਮਰ ਸੀ ਸਰ?
ਜੋ ਤਾਂ ਉਸ ਦੀ ਕਰੀਬ ਚਾਲੀ ਕੁ ਸਾਲ ਦੀ ਉਮਰ ਸੀ।